ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਆਪਾਂ ਨੀਲੋਵਾਲ ਰੋਡ ਤੇ ਬੂਟਿਆਂ ਦੀ ਕਾਂਟ ਛਾਂਟ ਕਰਨ ਜਾ ਰਹੇ ਹਾਂ। ਕਈ ਬੂਟਿਆਂ ਦੀਆਂ ਟਾਹਣੀਆਂ ਨਾ ਸੜਕ ਵੱਲ ਨੂੰ ਆ ਰਹੀਆਂ, ਸੋ ਤਾਂ ਜੋ ਵੀ ਇਹ ਬੂਟਿਆਂ ਦੀ ਜੋ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਕਰਨ ਰਾਹਗੀਰ ਲਈ। ਇਹ ਹੈਗਾ ਜੀ ਬਹੇੜੇ ਦਾ ਰੁੱਖ, ਜਿਹਦੇ ਅੱਜ ਆਪਾਂ ਟੋਆ ਬਣਾ ਦਈਏ ਆਲੇ ਦੁਆਲਿਓਂ। ਟੋਆ ਬਣ ਜੂਗਾ ਤਾਂ ਫਿਰ ਪਾਣੀ ਵੀ ਇਹਦੇ ਵਿੱਚ ਵਧੀਆ, ਵੈਸੇ ਤਾਂ ਪਾਣੀ ਲੈ ਰਿਹਾ ਉੱਦਾਂ, ਜਿੱਦਾਂ ਬਰਸਾਤ ਦਾ ਪਾਣੀ ਹੈ, ਇਹਦੇ ਆਲੇ ਦੁਆਲੇ ਪੱਥਰ ਵਾ ਇਹਦੇ ਪਏ, ਉਹਦਾ ਫਿਰ ਆਲੇ ਦੁਆਲੇ ਵਧੀਆ ਕਰ ਦਿੰਦੇ ਟੋਆ ਬਣਾ ਕੇ। ਇਹ ਆਂਵਲੇ ਦਾ ਰੁੱਖ ਵਾ, ਇਹ ਇੱਧਰ ਨੂੰ ਉਹ ਖੇਤ ਵਿੱਚ ਆ ਰਿਹਾ, ਕੋਈ ਕੱਲ੍ਹ ਨੂੰ ਇਹਨਾਂ ਨੂੰ ਆ ਕੇ ਵੱਢਣਾ ਹੋਊਗਾ ਝੋਨਾ, ਕੰਬਾਈਨ 'ਚ ਫਸੂਗਾ, ਕਿਉਂਕਿ ਆਹ ਇੱਧਰਲਾ ਟਾਹਣਾ ਜਿਹੜਾ ਸੀ ਸੜਕ ਵੱਲ ਨੂੰ ਆ ਰਿਹਾ ਸੀਗਾ, ਇਹਨੂੰ ਆਪਾਂ ਇੱਥੋਂ ਹੁਣ ਕਟਿੰਗ ਕਰ ਦਿੰਦੇ ਹਾਂ ਤਾਂ ਜੋ। ਇਹ ਜੋ ਟਾਹਲੀ ਦਾ ਰੁੱਖ ਤੁਸੀਂ ਦੇਖ ਰਹੇ ਹੋ, ਇਹ ਤਕਰੀਬਨ ਇਸ ਕੋਠੇ ਨਾਲੋਂ ਕਾਫੀ ਉੱਚਾ ਸੀਗਾ। ਇੱਕ ਵਾਰ ਤਾਂ ਚਲੋ ਮੰਨ ਲਿਆ ਹਨੇਰੀ ਨਾਲ ਟੁੱਟ ਗਿਆ, ਦੂਜੀ ਵਾਰ ਇਸ ਨੂੰ ਇੱਥੋਂ ਕਿਸੇ ਨੇ ਗੱਭਿਓ ਫੇਰ ਤੋੜ ਦਿੱਤਾ। ਇਸ ਨੂੰ ਜੋੜਿਆ, ਕੋਸ਼ਿਸ਼ ਕੀਤੀ ਵੀ ਇਹ ਰੁੱਖ ਵਧੀਆ ਚੱਲ ਪਵੇ, ਪਰ ਫਿਰ ਵੀ ਇਹਨਾਂ ਨੇ ਹੁਣ ਦੁਬਾਰਾ ਜਿਹੜਾ ਆਹ ਟਾਹਣਾ ਨਿਕਲਿਆ ਸੀ ਦੁਬਾਰਾ ਤੀ, ਇਹ ਵੀ ਇੱਥੋਂ ਤੋੜ ਦਿੱਤਾ। ਕੁਦਰਤ ਆਪਣੇ ਆਪ 'ਚ ਤਾਕਤਵਰ ਵਾ ਔਰ ਮਿਹਰਬਾਨ ਆ। ਇਹ ਦੇਖੋ ਥੱਲਿਓਂ ਸਾਰੀ ਉਹਦੀ ਦੁਬਾਰਾ ਆ ਫਟਾਰ ਨਿਕਲੀਆਂ ਨਵੀਆਂ ਟਾਹਣੀਆਂ ਸਾਰੀਆਂ। ਇਹ ਕਿੰਨੀ ਵਾਰੀ ਇਹ ਇਹਦੇ ਨਾਲ, ਇਹ ਟਾਹਲੀ ਦੇ ਨਾਲ ਇੱਦਾਂ ਜਾਣੀ ਕਿ ਭੰਨ ਤੋੜ ਇਹਨਾਂ ਕੀਤੀ ਗਈ ਆ, ਪਰ ਫਿਰ ਵੀ ਇਹ ਹਾਰ ਨਹੀਂ ਮੰਨਦੀ ਔਰ ਆਪਣੇ ਜੋਰਾਂ ਸ਼ੋਰਾਂ ਦੇ ਉੱਪਰ ਅੱਗੇ ਵੱਧ ਰਹੀ ਹੈ। ਸੋ ਇਸ ਦੀ ਹੁਣ ਜਿਹੜੀ ਥੱਲੇ ਥੱਲੇ ਟਾਹਣੀ ਹੈ ਨਾ, ਉਹ ਆਪਾਂ ਕਾਂਟ ਛਾਂਟ ਕਰ ਦਈਏ ਤਾਂ ਕਿ ਜਿਹੜੀਆਂ ਸਿੱਧੀਆਂ ਟਾਹਣੀਆਂ ਸਿੱਧੀਆਂ ਉੱਪਰ ਜਾਣ ਤੇ ਥੱਲੇ ਆਲੇ ਦੁਆਲੇ ਨਾ ਫੈਲਣ। ਇਹ ਹਰੇਕ ਨੂੰ ਚਾਹੀਦਾ ਵੀ ਇਹਨਾਂ ਨੂੰ ਇਸ ਤਰ੍ਹਾਂ ਨਾ ਭੰਨੋ ਤੋੜੋ, ਬੜੀ ਮਿਹਨਤ ਆਉਂਦੀ ਹੈ। ਦੇਖੋ ਇਹਦਾ ਥੱਲੋਂ ਤਣਾ ਕਿੰਨਾ ਮੋਟਾ ਆ। ਆਹ ਤੁਸੀਂ ਦੇਖ ਸਕਦੇ ਆ ਇਹਦਾ ਤਣਾ ਕਿੰਨਾ ਥੱਲਿਓ ਮੁੱਢ ਜਿਹੜਾ ਆ ਮੋਟਾ ਪੂਰਾ। ਇਹ ਤਕਰੀਬਨ ਦੋ ਢਾਈ ਸਾਲ ਤੋਂ ਉੱਤੇ ਦੀ ਆ, ਪਰ ਛੱਡਦੇ ਨਹੀਂ ਗੇ, ਭੰਨੀ ਜਾ ਰਹੇ ਆ, ਭੰਨੀ ਜਾ ਰਹੇ ਆ, ਵੱਢੀ ਜਾ ਰਹੇ ਆ। ਪਤਾ ਨਹੀਂ ਲੋਕਾਂ ਨੂੰ ਰੁੱਖਾਂ ਲਈ ਆਪਣੇ ਨਾਲ ਪਿਆਰ ਹੈ ਹੀ ਨਹੀਂ ਕਿਸੇ ਨੂੰ ਮਾੜਾ ਮੋਟਾ। ਇਹ ਸਾਡੇ ਪੰਜਾਬ ਦਾ ਰਾਜ ਰੁੱਖ ਟਾਹਲੀ ਆ।